ਜੈ ਗਊ ਮਾਤਾ ਦੀ, ਜੈ ਸ਼੍ਰੀ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਰ ਜੀ ਸ਼੍ਰੀ ਸੰਜੀਵ ਭੱਲਾ ਜੀ USA ਤੋਂ, ਉਹਨਾਂ ਦੇ ਪਰਿਵਾਰ ਵੱਲੋਂ ਅੱਜ ਗਊ ਮਾਤਾ ਵਾਸਤੇ ਜੋ ਸਵਾ ਮਣ ਸਤਨਾਜੀ ਦਾ ਕੇਕ ਬਣਾਇਆ ਗਿਆ ਹੈ ਜੀ, ਆਪਣੇ ਜਨਮ ਦਿਨ ਤੇ ਉਹਨਾਂ ਨੇ ਬਣਾ ਕੇ ਇਹ ਨਵੀਂ ਪਹਿਲ ਕੀਤੀ ਹੈ ਜੀ। ਇੱਕ ਮਿੰਟ ਜੀ। ਅੱਜ ਜੀ ਸੰਦੀਪ ਭੱਲਾ ਜੀ USA ਤੋਂ, ਉਹਨਾਂ ਦੇ ਪਰਿਵਾਰ ਵੱਲੋਂ ਜੀ ਇਹ ਸਤਨਾਜੇ ਦਾ ਕੇਕ ਬਣਾਇਆ ਗਿਆ ਹੈ ਜੀ, ਜੋ ਕਿ ਗਊ ਮਾਤਾ ਨੂੰ ਖਿਲਾਇਆ ਜਾਵੇਗਾ ਜੀ। ਗਊ ਮਾਤਾ ਪਰਮਾਤਮਾ ਇਸ ਪਰਿਵਾਰ ਤੇ ਸਦਾ ਮਿਹਰ ਕਰੇ, ਸਦਾ ਖੁਸ਼ੀਆਂ ਬਰਕਤਾਂ ਰਹਿਣ ਇਹਨਾਂ ਦੇ ਘਰਾਂ ਵਿੱਚ ਜੀ। ਆਪ ਸਭ ਜੀ ਨੂੰ ਵੀ ਇਹ ਅਪੀਲ ਹੈ ਕਿ ਜੋ ਅਸੀਂ ਕੇਕ ਕੱਟ ਕੇ ਔਰ ਮੋਮਬੱਤੀ ਬੁਝਾ ਕੇ ਦੂਸਰੇ ਕਲਚਰ ਵਿੱਚ ਜਾ ਰਹੇ ਹਾਂ ਜੀ, ਪਰ ਅੱਜ ਇਹ ਸਨਾਤਨ ਧਰਮ ਦੇ ਅਨੁਸਾਰ ਜੋ ਕੇਕ ਹੈ ਇਹ ਕੱਟਣ ਦੀ ਬਜਾਏ ਵੰਡਿਆ ਜਾਂਦਾ ਹੈ ਜੀ ਔਰ ਗਊ ਮਾਤਾ ਲਈ, ਔਰ ਮੋਮਬੱਤੀ ਬੁਝਾਉਣ ਦੀ ਜਗ੍ਹਾ ਤੇ ਦੇਸੀ ਘਿਓ ਦੀ ਜੋਤ ਜਗਾਈ ਜਾਂਦੀ ਹੈ ਜੀ, ਜੋ ਕਿ ਸਨਾਤਨ ਧਰਮ ਔਰ ਸਿੱਖ ਧਰਮ ਦੇ ਵਿੱਚ ਬਹੁਤ ਸ਼ੁਭ ਮੰਨਿਆ ਜਾਂਦਾ ਹੈ ਜੀ। ਆਪ ਸਭ ਨੂੰ ਵੀ ਅਪੀਲ ਹੈ ਕਿ ਆਪ ਜੀ ਵੀ ਆਪਣੇ ਜਨਮ ਦਿਨ ਤੇ, ਮੈਰਿਜ ਐਨੀਵਰਸਰੀ ਤੇ, ਕਿਸੇ ਵੀ ਖੁਸ਼ੀ ਦੇ ਮੌਕੇ ਤੇ ਕੇਕ ਬੁੱਕ ਕਰਵਾ ਸਕਦੇ ਹੋ ਜੀ ਔਰ ਇਹ ਕੇਕ ਗਊਆਂ ਨਾਲ, ਬੇਜ਼ੁਬਾਨ ਜੀਵਾਂ ਨਾਲ ਆਪਣੀ ਖੁਸ਼ੀ ਸਾਂਝੀ ਕਰ ਸਕਦੇ ਹੋ ਜੀ। ਜੈ ਗਊ ਮਾਤਾ ਦੀ, ਜੈ ਸ਼੍ਰੀ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਰ ਜੀ ਸ਼੍ਰੀ ਸੰਜੀਵ ਭੱਲਾ ਜੀ USA ਤੋਂ, ਉਹਨਾਂ ਦੇ ਪਰਿਵਾਰ ਵੱਲੋਂ ਅੱਜ ਗਊ ਮਾਤਾ ਵਾਸਤੇ ਜੋ ਸਵਾ ਮਣ ਸਤਨਾਜੀ ਦਾ ਕੇਕ ਬਣਾਇਆ ਗਿਆ ਹੈ ਜੀ, ਆਪਣੇ ਜਨਮ ਦਿਨ ਤੇ ਉਹਨਾਂ ਨੇ ਬਣਾ ਕੇ ਇਹ ਨਵੀਂ ਪਹਿਲ ਕੀਤੀ ਹੈ ਜੀ। ਇੱਕ ਮਿੰਟ ਜੀ। ਅੱਜ ਜੀ ਸੰਦੀਪ ਭੱਲਾ ਜੀ USA ਤੋਂ, ਉਹਨਾਂ ਦੇ ਪਰਿਵਾਰ ਵੱਲੋਂ ਜੀ ਇਹ ਸਤਨਾਜੇ ਦਾ ਕੇਕ ਬਣਾਇਆ ਗਿਆ ਹੈ ਜੀ, ਜੋ ਕਿ ਗਊ ਮਾਤਾ ਨੂੰ ਖਿਲਾਇਆ ਜਾਵੇਗਾ ਜੀ। ਗਊ ਮਾਤਾ ਪਰਮਾਤਮਾ ਇਸ ਪਰਿਵਾਰ ਤੇ ਸਦਾ ਮਿਹਰ ਕਰੇ, ਸਦਾ ਖੁਸ਼ੀਆਂ ਬਰਕਤਾਂ ਰਹਿਣ ਇਹਨਾਂ ਦੇ ਘਰਾਂ ਵਿੱਚ ਜੀ। ਆਪ ਸਭ ਜੀ ਨੂੰ ਵੀ ਇਹ ਅਪੀਲ ਹੈ ਕਿ ਜੋ ਅਸੀਂ ਕੇਕ ਕੱਟ ਕੇ ਔਰ ਮੋਮਬੱਤੀ ਬੁਝਾ ਕੇ ਦੂਸਰੇ ਕਲਚਰ ਵਿੱਚ ਜਾ ਰਹੇ ਹਾਂ ਜੀ, ਪਰ ਅੱਜ ਇਹ ਸਨਾਤਨ ਧਰਮ ਦੇ ਅਨੁਸਾਰ ਜੋ ਕੇਕ ਹੈ ਇਹ ਕੱਟਣ ਦੀ ਬਜਾਏ ਵੰਡਿਆ ਜਾਂਦਾ ਹੈ ਜੀ ਔਰ ਗਊ ਮਾਤਾ ਲਈ, ਔਰ ਮੋਮਬੱਤੀ ਬੁਝਾਉਣ ਦੀ ਜਗ੍ਹਾ ਤੇ ਦੇਸੀ ਘਿਓ ਦੀ ਜੋਤ ਜਗਾਈ ਜਾਂਦੀ ਹੈ ਜੀ, ਜੋ ਕਿ ਸਨਾਤਨ ਧਰਮ ਔਰ ਸਿੱਖ ਧਰਮ ਦੇ ਵਿੱਚ ਬਹੁਤ ਸ਼ੁਭ ਮੰਨਿਆ ਜਾਂਦਾ ਹੈ ਜੀ। ਆਪ ਸਭ ਨੂੰ ਵੀ ਅਪੀਲ ਹੈ ਕਿ ਆਪ ਜੀ ਵੀ ਆਪਣੇ ਜਨਮ ਦਿਨ ਤੇ, ਮੈਰਿਜ ਐਨੀਵਰਸਰੀ ਤੇ, ਕਿਸੇ ਵੀ ਖੁਸ਼ੀ ਦੇ ਮੌਕੇ ਤੇ ਕੇਕ ਬੁੱਕ ਕਰਵਾ ਸਕਦੇ ਹੋ ਜੀ ਔਰ ਇਹ ਕੇਕ ਗਊਆਂ ਨਾਲ, ਬੇਜ਼ੁਬਾਨ ਜੀਵਾਂ ਨਾਲ ਆਪਣੀ ਖੁਸ਼ੀ ਸਾਂਝੀ ਕਰ ਸਕਦੇ ਹੋ ਜੀ।